ਸੋ ਮੱਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਜਿਸ ਵਿਸ਼ੇ ਤੇ ਗੱਲ ਕਰਨੀ ਹੈ ਨਾ, ਉਹ ਹੈਗਾ ਆ ਸਬਜ਼ੀ ਦਾ ਸਰਦਾਰ, ਜਾਣੀ ਕਹਿਣ ਦਾ ਭਾਵ ਕਿ ਇੱਧਰ ਵਿਖਾਇਓ ਆਲੂ ਦੇ ਉੱਪਰ। ਆਲੂਆਂ ਦੀ ਖੇਤੀ ਜਿਹੜੀ ਆ ਉਹ ਸ਼ੁਰੂ ਹੋਈ ਆ। ਜਿੱਦਾਂ ਜਿੱਦਾਂ ਮੌਸਮ ਬਦਲਦੇ ਆ ਨਾ, ਤੇ ਨਾਲ ਨਾਲ ਖਾਣੇ ਪੀਣੇ ਦੀਆਂ ਚੀਜ਼ਾਂ ਵੀ, ਸਬਜ਼ੀਆਂ, ਦਾਲਾਂ, ਜਾਣੀ ਕਿ ਹਰੇਕ ਫਸਲ ਬਦਲਦੀ ਰਹਿੰਦੀ ਆ। ਤੇ ਐ ਨੂੰ ਮਾਰਿਓ ਮਾੜਾ ਜਿਹਾ ਕੈਮਰਾ, ਆ ਵੇਖਿਓ ਆਲੂਆਂ ਦੀ ਬਿਜਾਈ ਹੋ ਰਹੀ ਆ। ਤੇ ਆਪਾਂ ਆਲੂਆਂ ਦੀ ਜਾਣਕਾਰੀ ਲੈਨੇ ਆ ਆਪਣੇ। ਮਤਲਬ ਆਪਾਂ ਹੁਣ ਗੱਲ ਕਰਨੀ ਆ ਕੈਲੇ ਸਾਹਿਬ ਹੁਣਾਂ ਨਾਲ, ਤੁਹਾਡੇ ਸਾਰਿਆਂ ਦੇ ਜਾਣੇ ਪਛਾਣੇ ਚਿਹਰੇ ਸਾਡੇ ਪੋਹਲਾ ਭਾਜੀ ਕੈਲੇ ਸਾਹਿਬ। ਕੈਲੇ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੱਟੀ ਸਾਹਿਬ।
ਹੋਰ ਸੁਣਾਓ ਕਿੱਦਾਂ, ਠੀਕ ਹੋ?
ਵਧੀਆ ਭੱਟੀ ਸਾਹਿਬ। ਪਹਿਲਾਂ ਤਾਂ ਤੁਹਾਡਾ ਜੀ ਭੱਟੀ you Bhatti Wadala YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸਵਾਗਤ।
ਹਾਂਜੀ, ਸਾਡੇ ਤਾਂ ਹੱਥ ਗੰਦੇ ਸੀ, ਤੁਹਾਨੂੰ ਜੱਫੀ ਨਹੀਂ ਪਾ ਸਕਦੇ।
ਕੋਈ ਨਹੀਂ ਬਾਬਾ,
ਹੋਰ ਠੀਕ ਠਾਕ?
ਹੋਰ ਬਹੁਤ ਵਧੀਆ। ਅੱਛਾ, ਆਲੂਆਂ ਦਾ ਜਿਹੜਾ ਸੀਜ਼ਨ ਆ ਉਹ ਚੱਲ ਪਿਆ ਵਾ। ਅੱਛਾ ਮੰਨ ਲਓ ਇਹ ਉਹੀ ਆਲੂ ਆ ਜਿਹਨੂੰ ਆਪਾਂ ਨਾ ਚਿਪਸ ਦੇ ਰੂਪ ਦੇ ਵਿੱਚ ਬਾਜ਼ਾਰ ਤੋਂ ਲੈ ਕੇ ਆਪਾਂ ਕਰਾਰੇ ਕਰਾਰੇ ਕੁਰਕਰੇ ਕੁਰਕਰੇ ਜਿਹੜੇ ਨਾ ਆਪਾਂ ਪੀਸ ਖਾਂਦੇ ਆ। ਭਾਵ ਕਿ ਇਹਨਾਂ ਆਲੂਆਂ ਦੀ ਚਿਪਸ ਵੀ ਬਣਦੀ ਆ ਤੇ ਹੋਰ ਵੀ ਕਈ ਚੀਜ਼ਾਂ ਖਾਣ ਪੀਣ ਨੂੰ ਬਣਦੀਆਂ ਆਲੂ।
ਅੱਸੂ ਮਹੀਨੇ ਦੀ ਸੰਗਰਾਂਦ ਜਿਹੜਾ ਨੇ ਅੱਜ ਸ਼ੁਰੂ ਹੋ ਗਏ ਦਾ, ਉਧਰ ਤੋਂ ਲਵਾਈ ਸ਼ੁਰੂ ਹੋ ਜਾਂਦੀ ਭਾਜੀ ਅਗੇਤੀ ਦੀ, ਜਿਹੜੀ ਕੱਚੀ ਪਟਾਈ ਦੀ ਆ।
ਠੀਕ ਆ। ਅੱਛਾ, ਇਹ ਇਹ ਕੱਚੀ ਪਟਾਈ ਕਰੂੰਗੇ ਫਿਰ?
ਇਹ ਕੱਚੀ ਪਟਾਈ ਸੱਠਾਂ ਦਿਨਾਂ 'ਚ ਪੱਟ ਲੈਂਦੇ ਆ, ਤਿਆਰ ਆ।
ਕੱਚੀ ਪਟਾਈ ਸੱਠਾਂ ਦਿਨਾਂ 'ਚ ਤਿਆਰ, ਤੇ ਪੱਕੀ ਪਟਾਈ
ਪੱਕੀ ਪਟਾਈ ਜਿਹੜੀ ਲੱਗਣੀ ਪੰਦਰਾਂ ਅਕਤੂਬਰ ਤੋਂ ਸ਼ੁਰੂ ਹੋ ਜਾਂਦੀ ਭਾਜੀ, ਅਕਤੂਬਰ ਤੋਂ।
ਪੰਦਰਾਂ ਅਕਤੂਬਰ ਤੋਂ, ਪੰਦਰਾਂ ਯਾਨੀ ਕਿ ਅਗਲੇ ਮਹੀਨੇ ਪੰਦਰਾਂ ਅਕਤੂਬਰ ਤੋਂ।
ਹਾਂਜੀ, ਅਗਲੇ ਮਹੀਨੇ ਦੀ ਉਹ ਪੱਕੀ ਪੱਕੀ ਪਟਾਈ ਸ਼ੁਰੂ ਹੋ ਜਾਂਦੀ ਹੈ।
ਤੇ ਪੱਕੀ ਪਟਾਈ ਜਿਹੜੀ ਹੋਣੀ ਹੈ ਇੱਕ ਸੌ
ਉਹ ਫਿਰ ਨੱਬੇ ਦਿਨਾਂ ਦੀ ਹੁੰਦੀ ਹੈ।
ਨੱਬੇ ਦਿਨਾਂ ਦੀ, ਉਹ ਨੱਬੇ ਦਿਨਾਂ ਦੀ, ਉਹ ਨੱਬੇ ਦਿਨਾਂ ਦੀ।
ਹਾਂਜੀ, ਉਹ ਤਿੰਨ ਮਹੀਨੇ ਹੁੰਦੇ ਆ।
ਤੇ ਇਹ
ਹਾਂਜੀ, ਇਹ ਸੱਠ ਪੈਂਹਠ ਸੱਤਰ ਵੱਧ ਤੋਂ ਵੱਧ।
ਤੇ ਇਹਨਾਂ ਦੇ ਵਿੱਚ ਜਿਹੜੀ ਦਾਲ ਸਬਜ਼ੀ ਬਣਦੀ ਆ ਕੱਚੀ ਪੱਕੀ ਦੀ, ਇਹਦਾ ਕੋਈ ਫਰਕ ਹੁੰਦਾ ਕੁਛ?
ਮਹਾਰਾਜ ਤੁਸੀਂ ਪ- ਕੱਚੇ ਆਲੂ ਖਾਓ ਤਾਂ ਬੜੀ ਦਾ- ਦਾਲ ਸਬਜ਼ੀ ਕਿਤੇ ਆਲੂ ਮਟਰ ਦੀ ਖਾਓ ਤਾਂ ਸਵਾਦ ਹੀ ਬੜੇ ਲੱਗਦੇ ਆ।
ਅੱਛਾ, ਤੇ ਪੱਕੀ ਪਟਾਈ ਜਿਹੜੀ ਹੁੰਦੀ ਆ
ਹਾਂਜੀ, ਪੱਕੀ ਪਟਾਈ ਵੀ ਸਵਾਦ ਆ, ਪਰ ਇਹ ਜਦੋਂ ਕੱਚੇ ਹੁੰਦੇ ਸਵਾਦ ਉਦੋਂ ਬੜੀਆ ਵਧੀਆ ਲੱਗਦੇ ਆ।
ਇਹ
ਨਾਲ ਨਵੇਂ ਮਟਰ ਆ ਜਾਂਦੇ ਆ, ਨਵੀਂ ਗਾਜਰ ਆ ਜਾਂਦੀ ਆ, ਨਵੇਂ ਸ਼ਲਗਮ ਆ ਜਾਣੇ ਆ, ਕਈ ਸਬਜ਼ੀਆਂ ਚੱਲ ਪੈਂਦੀਆਂ।
ਠੀਕ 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 ਬਿਲਕੁਲ, ਹਾਂ ਬਿਲਕੁਲ,
ਜਿਹਨਾਂ ਦਾ ਸਰਦਾਰ ਹੈ ਇਹ ਆਲੂ ਕਿੰਗ ਪੋਟੈਟੋ ਇਹਨੂੰ ਕਹਿੰਦੇ ਆ, ਪੋਟੈਟੋ ਬਲਕਿ ਆਲੂ ਕਿੰਗ ਪੋਟੈਟੋ ਇਹਨੂੰ ਤਾਂ ਕਹਿੰਦੇ, ਹਰੇਕ ਸਬਜ਼ੀ ਦਾ ਸਰਦਾਰ ਆ ਇਹ।
ਆਲੂ ਕਿੰਗ ਪੋਟੈਟੋ ਹਨਾ। ਆਪਾਂ ਹੁਣ ਆਹ ਹਰੇਕ ਦੇ ਵਿੱਚ ਪੈ ਜਾਂਦਾ, ਜਿੱਥੇ ਮਰਜ਼ੀ ਪਾ ਲਓ ਇਹਨੇ ਸੈੱਟ ਹੋ ਜਾਣਾ, ਆਪਣੀ ਜਗ੍ਹਾ ਬਣਾਏ, ਜਗ੍ਹਾ ਬਣਾ ਲੈਣੀ ਇਹਨੇ, ਹਨਾ।
ਹਾਂ, ਸੈੱਟ ਹੋ ਜਾਣਾ, ਆਪਣੀ ਜਗ੍ਹਾ ਬਣਾ ਹੀ ਲੈਣੀ ਹੈ। ਹਾਂਜੀ,
ਤੇ ਹੁਣ ਆਪਾਂ ਕਿੰਨਾ ਖੇਤ ਕਿੰਨੇ ਬੀਜ ਰਹੇ ਆਪਾਂ?
ਇਹ ਭੱਟੀ ਸਾਹਿਬ ਆ ਜੀ ਅੱਜ ਹਲੇ ਦੋ ਖੱਤੇ ਲਾਏ ਆ।
ਦੋ ਖੱਤਿਆਂ 'ਚ ਕਿੰਨਾ ਬੀਜ ਲੱਗ ਜਾਂਦਾ ਆਪਾਂ?
ਇਹ ਦੋ ਖੱਤਿਆਂ 'ਚ ਪੈ ਜਾਂਦੇ, ਵੈਸੇ ਤਾਂ ਜਿਹੜੇ ਆ ਵੀ ਪੰਜਾਹ ਪੰਜਾਹ ਕੱਟੇ ਪੈ ਗਏ ਆ ਦੋ ਖੱਤਿਆਂ ਪੱਚੀ ਕੱਟੇ।
ਅੱਛਾ ਜੀ, ਪੰਜਾਹ ਕੱਟੇ ਪੈ ਗਏ ਆ, ਠੀਕ ਆ ਜੀ। ਤੇ ਇਹਦੇ ਇਹਦੇ ਵਿੱਚ ਇਹ ਕਿਹੜਾ ਆਲੂ ਬੀਜ ਰਹੇ ਆਪਾਂ ਹੁਣ?
ਇਹ ਆ ਜੀ ਆਪਣਾ ਦੂਸਰਾ ਫੁਕਰਾਜ, ਹੱਲੇ ਫੁਕਰਾਜ ਲੱਗਣਾ, ਇਸ ਤੋਂ ਬਾਅਦ ਜੋਤੀ ਲੱਗਣਾ, ਫਿਰ ਕਈ ਵੈਰਾਈਟੀਆਂ ਸੁਰਖਾ ਆ ਜਾਣਾ, ਐਲ ਆਰ ਜਿਹਨੂੰ ਕਹਿੰਦੇ ਆ।
ਪੁਖਰਾਜ। ਹੂੰ
ਫਿਰ ਕਈ ਵੈਰਾਈਟੀਆਂ ਇਹਦੇ ਵਿੱਚ ਜੋਤੀ ਕੁਫਰੀ ਆ ਜਾਣੀ ਆ, ਫਿਰ ਡਾਇਮੰਡ ਆ ਜਾਣਾ।
ਬਿਲਕੁਲ ਬਿਲਕੁਲ। ਅੱਛਾ, ਸਤਾਈ ਸੌ ਅੱਠ ਦੀ ਕੀ ਪਹਿਚਾਣ ਹੁੰਦੀ ਹੈ?
ਸਤਾਈ ਸੌ ਅੱਠ ਭਾਜੀ ਜਦੋਂ ਕੱਟੂਗੇ ਨਾ ਇਹਨੂੰ, ਕੋਈ ਵੀ ਆਲੂ ਆ, ਉਹਦੇ ਵਿੱਚ ਸਟਾਰ ਬਣਿਆ ਹੁੰਦਾ ਹੈ।
ਹੂੰ
ਆਮ ਕਿਸੇ ਨੂੰ ਵਿੱਚ ਉਹਦੇ ਵਿੱਚ ਸਟਾਰ ਬਣਿਆ ਹੁੰਦਾ,
ਅੱਛਾ, ਉਹਦੇ ਵਿੱਚ ਜਦੋਂ ਵਿਚਾਲੋਂ ਕੱਟਣਾ ਉਹਦੇ ਵਿੱਚ ਸਤਾਈ ਸੌ ਅੱਠ ਵਿੱਚ ਸਟਾਰ ਬਣਿਆ ਹੁੰਦਾ ਵਾ, ਹਨਾ?
ਸਟਾਰ ਬਣਿਆ ਹੁੰਦਾ, ਸਟਾਰ ਜਿਹਨੂੰ ਕਹਿੰਦੇ ਨਾ, ਸਟਾਰ ਬਣਿਆ ਹੁੰਦਾ।
ਹਾਂ ਬਿਲਕੁਲ। ਤੇ ਵਧੀਆ ਸਬਜ਼ੀ ਕਿਹੜੇ ਬਰੀਡ ਦੀ ਬਣਦੀ ਹੈ?
ਹਾਂਜੀ,
ਪੁਖਰਾਜ ਦੀ ਜਾਂ
ਸਾਰੇ ਵਧੀਆ ਬਣਦੇ ਭਾਜੀ
ਸਾਰੇ ਤਕਰੀਬਨ? ਤੇ ਅੱਜ ਕੱਲ੍ਹ ਸੁਰਖੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਵੀ ਹੋਣ ਡਏ ਆ, ਹਨਾ?
ਤਕਰੀਬਨ ਸਾਰੇ। ਇੱਥੇ ਵੀ ਹੁੰਦੇ ਆ ਜੀ, ਆਪਣੇ ਵੀ ਹੁੰਦੇ।
ਉਧਰ ਮੰਡੀ 'ਚ ਆਪਾਂ ਦਿਖਾਏ ਸੀ ਸੁਰਖੇ, ਬਾਹਵਾ ਸੁਰਖੇ ਆਲੂ ਹੋਏ ਸੀਗੇ।
ਹਾਂਜੀ ਹਾਂਜੀ, ਸੁਰਖਾ ਹੁੰਦਾ। ਹਾਂਜੀ, ਸੁਰਖਾ ਬੀਜੀ ਦਾ ਇੱਥੇ।
ਤੇ ਆਪਾਂ ਬੀਜਦੇ ਸੁਰਖਾ ਫਿਰ ਆਪਣੇ ਇਹਨਾਂ ਖੇਤਾਂ 'ਚ?
ਹਾਂਜੀ, ਬੀਜੋ ਤਿਆਰ ਹੁੰਦਾ ਆ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਭਾਅ ਕਿਹਦਾ ਵਧੀਆ ਮਿਲਦਾ ਆਪਾਂ ਨੂੰ?
ਦੇਖੋ ਇਹ ਤਾਂ ਜੀ ਮਾਰਕੀਟ ਦੇ ਸਿਰ ਤੇ ਆ, ਪਤਾ ਨਹੀਂ ਕਿੱਦਾਂ ਦਾ ਭਾਅ ਹੋਣਾ ਸੱਠਾਂ ਦਿਨਾਂ ਬਾਅਦ। ਅੱਜ ਦੇ ਹਿਸਾਬ ਨਾਲ ਦੇਖੇ ਤਾਂ ਆਲੂ ਤੀਹ ਪੈਂਤੀ ਰੁਪਏ ਕਿਲੋ ਆਮ ਵਿਕਣ ਡਿਆ ਇਹ ਫਕਰਾ ਜੀ।
ਅੱਛਾ, ਹੂੰ ਠੀਕ ਆ। ਤੇ ਇਹ ਹੁਣ ਤੁਸੀਂ ਸਟੋਰ ਚੋਂ ਲਿਆਂਦਾ ਠੰਡਾ ਆਲੂ ਇਹ?
ਠੰਡਾ ਇਹ ਥੋੜੇ ਸਾਡੇ ਦਸ ਕੱਟੇ ਘਟ ਗਏ ਹੈਗੇ, ਇਹ ਸਿੱਧੇ ਹੁਣ ਲੈ ਕੇ ਤੇ ਹੁਣੇ ਬੀਜਣ ਲੱਗ ਪਏ।
ਹਾਂ,
ਪਹਿਲਾਂ ਉਹ ਦਸ ਦਸ ਦਿਨ ਹੋ ਗਏ ਕਢਾਇਆ ਸੀਗਾ ਬੀ
ਠੀਕ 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 ਆ। ਤੇ ਪਹਿਲਾਂ ਪਹਿਲਾਂ ਮੈਂ ਦੇਖਿਆ ਸੀ ਉਹ ਕੱਟ ਕੇ ਤੇ ਦਵਾਈ ਲਾ ਕੇ ਉਹਨੂੰ ਬੀਜਦੇ ਹੁੰਦੇ ਸੀਗੇ
ਉਹ ਫਿਰ ਉਦੋਂ ਫਿਰ ਨਾ ਪੁਰਾਣੇ ਸਮੇਂ 'ਚ ਕਰਦੇ ਸੀਗੇ, ਸਾਡੇ ਬਜ਼ੁਰਗ ਕਰਦੇ ਰਹੇ ਆ।
ਪਹਿਲਾਂ ਪਹਿਲਾਂ। ਹਾਂਜੀ ਹਾਂਜੀ ਹਾਂਜੀ,
ਉਹਦੇ ਜਿਹੜਾ ਵੱਡਾ ਹੋਣਾ ਉਹਦੀ ਅੱਖ ਕੱਟੀ ਜਾਣੀ ਉਹਨਾਂ ਨੇ, ਅੱਖ ਬੀਜਣੀ ਆ।
ਹਾਂ ਬਿਲਕੁਲ ਇੱਦਾਂ ਹੀ।
ਜਿੱਦਾਂ ਆਲੂ ਹੁਣ ਪੁੰਗਰ ਗਿਆ ਨਾ, ਇਹ ਚੀਜ਼ ਰੱਖਣੀ ਆ, ਇਹ ਜੰਮ ਪੈਣਾ।
ਹਾਂਜੀ ਹਾਂਜੀ, ਬਾਕੀ ਇਹ ਜੰਮ ਪੈਣਾ।
ਹਾਂ, ਇਹਦੇ ਦੋ ਤਿੰਨ।
ਹੂੰ ਤੇ ਹੁਣ ਆਪਾਂ ਹੁਣ ਆਪਾਂ ਜਿਹੜੇ ਸ਼ਹਿਰਾਂ ਦੇ ਬੱਚੇ ਆ, ਹਨਾ, ਸ਼ਹਿਰਾਂ ਦੇ ਬੱਚਿਆਂ ਨੂੰ ਕੁਛ ਸਮਝਾਇਓ ਵੀ ਇਹ ਆਲੂ ਏਦਾਂ ਬੀਜਣਾ ਵਾ ਤੇ ਇਹ ਆਲੂ ਕਿੰਨੇ ਕਿੰਨੇ ਹੋ ਜਾਣੇ ਆ, ਕਿਉਂਕਿ ਕਈ ਬੱਚਿਆਂ ਨੂੰ ਨਹੀਂ ਪਤਾ, ਪੇਂਡੂ ਬੱਚਿਆਂ ਨੂੰ ਤਾਂ ਪਤਾ ਨਾ, ਸ਼ਹਿਰਾਂ ਦੇ ਬੱਚਿਆਂ ਨੂੰ ਨਹੀਂ ਪਤਾ।
ਹਾਂਜੀ, ਇਹ ਦੇਖੋ ਜੀ। ਹਾਂਜੀ, ਹੁਣ ਆਹ ਆਲੂ ਆ, ਵੱਡਾ ਆਲੂ ਆ, ਇਹਦੇ ਨੌ ਦਸ ਪੀਸ ਚੱਕਣੇ ਆ।
ਹਾਂਜੀ ਹਾਂਜੀ, ਇੰਨੇ ਸਹੀ ਆ।
ਹਾਂਜੀ, ਜਿਹਦੇ ਵਿੱਚੋਂ ਪੰਜ ਮੋਟੇ ਹੋਣੇ, ਚਾਰ ਬਰੀਕ ਹੋਣੇ ਆ।
ਅੱਛਾ,
ਜੇ ਨੌ ਪੀਸ ਵੀ ਚੱਕੇ, ਹੁਣ ਆਹ ਗੋਲੀ ਆ, ਇਹਨੇ ਪੰਜ ਪੀਸ ਚੱਕਣੇ, ਜੇ ਤਿੰਨ ਮੋਟੇ ਦੋ ਬਰੀਕ ਰਹਿ ਜਾਣੇ।
ਹੂੰ ਦੋ ਬਰੀਕ ਹੋਣੇ, ਠੀਕ ਆ। ਤੇ ਇਹਦੇ ਵਿੱਚ ਇਹਦੀ ਪਟਾਈ ਤੇ ਵੀ ਹੁੰਦਾ ਵੀ ਜੇ ਕਿਸੇ ਨੂੰ ਯਾਨੀ ਕਿ ਰਾਸ਼ਨ ਨਹੀਂ ਚਾਹੀਦਾ, ਹਨਾ?
ਹਾਂਜੀ, ਕਈ ਉਹ ਪੱਕੀ ਪਟਾਈ ਤੇ
ਪਹਿਲਾਂ ਰਾਸ਼ਨ ਬਾਰੇ ਰਾਸ਼ਨ ਬਾਰੇ ਦੱਸੋ ਵੀ ਰਾਸ਼ਨ ਕੀ ਹੁੰਦਾ?
ਰਾਛਣ ਭਾਜੀ, ਆ ਰਾਛਣ ਆ, ਇਹਨੂੰ ਰਾਛਣ ਕਹਿੰਦੇ ਜਿਹੜਾ ਮੋਟਾ।
ਹੂੰ ਜਿਹੜਾ ਮੋਟਾ ਹੋਏ, ਹਨਾ, ਤੇ ਗੋਲੀ ਛੋਟੀ ਹੋ ਜਾਂਦੀ ਹੈ, ਹਨਾ?
ਹਾਂਜੀ, ਗੋਲੀ ਆਪਣੇ ਹੱਥ 'ਚ ਆ।
ਹੁਣ ਜੇ ਆਪਾਂ ਨੂੰ ਇੱਕ ਸੀਡ ਵੀ ਨਿਕਲਣਾ ਵਿੱਚੋਂ,
ਇੱਕ ਇਹਦੇ ਵਿੱਚੋਂ ਸੀਡ ਨਿਕਲਣਾ, ਇੱਕ ਹਰਾ ਕੱਟ ਨਿਕਲਦਾ। ਇਹਦੇ ਕਈ ਕਿਸਮਾਂ ਸਾਨੂੰ ਕੱਢਣੀਆਂ ਪੈਂਦੀਆਂ।
ਬਿਲਕੁਲ। ਤੇ ਜਿਹੜਾ
ਇਹ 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 ਜਾ ਕੇ ਵੈਰਾਈਟੀਆਂ ਬਣਨੀਆਂ ਜਾ ਕੇ ਜਦੋਂ ਇਹ ਨੱਬੇ ਦਿਨਾਂ ਦਾ ਪੱਕ ਗਿਆ, ਪੱਕੀ ਛਿੱਲ, ਪੱਕੀ ਪਟਾਈ ਕਰਨੀ, ਉਦੋਂ ਇਹਦੀਆਂ ਵੈਰਾਈਟੀਆਂ ਬਣਦੀਆਂ।
ਪੱਕੀ ਕਟਾਈ, ਪੱਕੀ ਪਟਾਈ ਦੇ ਵਿੱਚ, ਪੱਕੀ ਪਟਾਈ ਚ ਬਣਨਾ। ਹੂੰ
ਕੱਚੀ ਵਰੈ ਕੱਚੀ ਪਟਾਈ ਦੇ ਵਿੱਚ ਕੋਈ ਵੈਰਾਈਟੀ ਨਹੀਂ,
ਅੱਛਾ, ਕੱਚੀ ਚ ਜੋ ਆ ਗਿਆ ਮਿਕਸ ਆ ਗਿਆ, ਪੱਕੀ ਦੇ ਵਿੱਚ ਮਿਲਣਾ ਵਾ ਸਾਰਾ ਕੁਝ।
ਬਸ ਸਿੱਧਾ ਇੱਦਾਂ ਹੀ ਪੱਕੀ ਦੇ ਵਿੱਚ ਸਾਰਾ ਕੁਝ ਕੱਢਣਾ।
ਪੱਕੀ ਦੇ ਵਿੱਚ ਜਿਹੜਾ ਪਿਛਲੀ ਵਾਰੀ ਆਲੂ ਆਪਾਂ ਕੱਢਿਆ ਨਾ ਜਿਹੜਾ, ਉਹ ਗੋਲੀ ਦਾ ਰੇਟ ਬਹੁਤ ਵਧੀਆ ਲੱਗਾ ਸੀਗਾ
ਹਾਂਜੀ, ਗੋਲੀ ਦਾ ਇਸ ਵੇਲੇ ਵੀ ਬਾਰਾਂ ਸੌ ਰੁਪਈਆ ਜੀ ਦਾ।
ਇਸ ਟਾਈਮ ਬਾਰਾਂ ਸੌ।
ਹਾਂਜੀ
ਤੇ ਆਪਾਂ ਨੂੰ ਜੇ ਗੋਲੀ ਕੱਢਣੀ ਆ, ਆਪਾਂ ਵੱਡਾ ਆਲੂ ਆਪਾਂ ਰਾਸ਼ਨ ਨਹੀਂ ਚਾਹੀਦਾ ਆਪਾਂ ਨੂੰ, ਤੇ ਫਿਰ ਉਹਦੇ ਵਿੱਚ ਕਿੰਨੇ ਦਿਨਾਂ ਦੀ ਪਟਾਈ ਹੁੰਦੀ ਹੈ?
ਹਾਂਜੀ ਹਾਂਜੀ, ਇਹ ਭਾਜੀ ਸੱਠ ਕੁ ਦਿਨ ਦਾ, ਜੇ ਪੱਕੀ ਪੱਕੀ ਛਿੱਲ ਦਾ ਰੱਖਣਾ ਤਾਂ ਸੱਠ ਦਿਨ ਦਾ ਐਡਾ ਸਾਈਜ਼ ਹੁੰਦਾ, ਇਸ ਤੋਂ ਮੋਟਾ ਹੀ ਹੋ ਜਾਂਦਾ।
ਹੂੰ ਸੱਠ ਦਿਨ ਦੇ ਵਿੱਚ ਜੇ, ਅੱਛਾ, ਵੀ ਜੇ ਗੋਲੀ ਚਾਹੀਦੀ ਆ ਤੇ ਸੱਠ ਦਿਨ ਕੱਢ ਲਓ, ਨੱਬੇ ਨੱਬੇ ਦਿਨ ਰਹਿਣ ਦਿਓ,
ਹੂੰ ਚਾਹੀਦੀ ਜਿਹਨੇ ਬੀਜ ਬਣਾਉਣਾ ਸੱਠ ਦਿਨ ਦੇ ਬਾਅਦ, ਸਭ ਫਿਰ ਸੱਠਾਂ ਦਿਨਾਂ ਬਾਅਦ ਬੇਲਾ ਵੱਢ ਦਿਓ, ਬੇਲਾ ਵੱਢ ਦਿਓ, ਆਲੂ ਆਲੂ ਇਸ ਤੋਂ ਵੀ ਮੋਟਾ ਹੋ ਜਾਂਦਾ, ਗੇਰ ਇਦਾਂ ਦੇ ਵੀ ਵਿੱਚ ਨਿਕਲ ਆਉਂਦਾ।
ਸੱਠ ਦਿਨ ਦੇ। ਅੱਛਾ, ਸਹੀ ਆ। ਤੇ ਇਹਦੇ ਵਿੱਚ ਤਕਰੀਬਨ ਤਕਰੀਬਨ ਪਿਛਲੀ ਵਾਰੀ ਆਲੂ ਵੀ ਸੋਹਣਾ ਰਹਿ ਗਿਆ ਤਕਰੀਬਨ, ਹਨਾ?
ਆਲੂ ਵੀ ਬਹੁਤ ਵਧੀਆ ਸੀਗਾ ਹੋਇਆ ਜੀ, ਭਾਅ ਵੀ ਠੀਕ ਆ।
ਨਹੀਂ ਤਾਂ ਹਾਂ ਬਿਲਕੁਲ। ਇੱਕ ਦੱਸਿਓ ਵੀ ਜ਼ਿਮੀਂਦਾਰਾਂ ਨੂੰ ਆਲੂ ਜਿਹੜਾ ਆ ਉਹ ਚੱਕਦਾ ਤੇ ਆਲੂ ਜਿਹੜਾ
ਹਾਂਜੀ,
ਕਈਆਂ ਨੂੰ ਆਲੂ ਤਾਰ ਵੀ ਦਿੰਦਾ ਵਾ,
ਕਈਆਂ ਨੂੰ ਇਹ ਆਲੂ ਆ ਜੀ, ਕਈਆਂ ਤਾਰ ਦਿੰਦਾ, ਕਈਆਂ ਡੋਬ ਦਿੰਦਾ, ਕਈਆਂ ਦਾ ਕੋਈ ਕਰ ਦਿੰਦਾ।
ਕਈਆਂ ਦਾ ਕਈ ਕੁਝ ਕਰਾ ਕਰਾ ਦਿੰਦਾ, ਹਨਾ?
ਇਹ ਆਲੂ ਆ ਜੀ, ਉ- ਆਲੂ ਵੀ ਬਣਾ- ਆਲੂ ਵੀ ਬਣਾਉਂਦਾ ਤੇ ਉੱਲੂ ਵੀ ਬਣਾਉਂਦਾ ਇਹ ਭਾਜੀ।
ਤੇ ਉੱਲੂ ਵੀ ਬਣਾਉਂਦਾ।
ਭਾਅ ਦੇ ਸਿਰ ਤੇ ਆ, ਮਾਰਕੀਟ ਦੇ ਸਿਰ ਤੇ।
ਆਪਣੇ ਪਿੰਡ ਵਿੱਚ ਹੀ ਕਈ ਉੱਲੂ ਬਣੇ ਆ,
ਕਈਆਂ ਬਣੇ ਆ ਜੀ, ਛੱਡ ਦਿੱਤੇ ਕਈਆਂ ਜ਼ਿਮੀਂਦਾਰਾਂ ਤਾਂ ਆਲੂ
ਕਈਆਂ ਨੇ ਛੱਡ ਆਲੂ ਲਾਉਣੇ ਬਹੁਤ ਘੱਟ ਕੀਤੇ ਆ, ਹੈਨਾ?
ਘਟ ਗਏ ਆ। ਹਾਂਜੀ ਹਾਂਜੀ
ਤੇ ਮਤਲਬ ਮੈਂ ਦੱਸਣਾ ਚਾਹੁੰਦਾ ਵੀ ਇੱਥੇ ਹੀ ਆਪਾਂ ਧਨੀਏ ਦੀ ਵੀਡੀਓ ਬਣਾਈ ਸੀਗੀ ਇਹਨਾਂ ਖੇਤਾਂ 'ਚ, ਹੈਨਾ?
ਹਾਂਜੀ, ਇੱਥੇ ਬਣਾਏ ਸੀ ਆਪਾਂ ਧਨੀਏ ਦੀ ਵੀਡੀਓ ਵੀ ਇੱਥੇ ਪਾਈ।
ਤੇ ਧਨੀਏ ਤੋਂ ਬਾਅਦ ਮਿਰਚਾਂ ਬੀਜੀਆਂ ਸੀ ਨਾ,
ਧਨੀਏ ਤੋਂ ਬਾਅਦ ਮਿਰਚਾਂ, ਮਿਰਚਾਂ ਤੋਂ ਬਾਅਦ ਹੁਣ ਆਲੂ।
ਮਿਰਚਾਂ ਤੋਂ ਬਾਅਦ ਆਲੂ, ਹਨਾ?
ਹਾਂਜੀ
ਤੇ ਸਤਿਗੁਰੂ ਮਿਹਰ ਕਰਨ ਬਈ ਕਮਾਈਆਂ ਦੇ ਨਾ ਵੀ ਜਿਹੜਾ ਹੱਥ ਵੀ ਜਿਹੜੀ ਮਿਹਨਤ ਆ ਉਹਦਾ ਮ- ਮੁੱਲ ਜਾਣੀ ਕਿ ਪ੍ਰਮਾਤਮਾ ਵਾਹਿਗੁਰੂ ਮਿਹਰ ਕਰੇ ਵੀ ਮਿਲ ਜਾਵੇ।
ਹਾਂਜੀ, ਉਹ ਪੱਲੇ ਪਾਉਣਾ। ਹਾਂਜੀ, ਮੋ ਨਹੀਂ ਠੀਕ ਆ ਫਿਰ ਵੀ।
ਐਤਕੀ ਮੀਂਹ ਨੇ ਲੇਟ ਕਰ ਦਿੱਤਾ ਨਾ ਥੋੜਾ ਜਿਹਾ ਕੰਮ,
ਹੁਣ ਤੜਕੇ ਠੰਡ ਹੋ ਜਾਂਦੀ ਭਾਜੀ, ਤੜਕੇ ਠੰਡ ਆ, ਅੱਸੂ ਚੜ ਪਿਆ।
ਤੜਕੇ ਤੜਕੇ ਹੋ ਜਾਂਦੀ ਆ। ਅੱਸੂ ਅੱਸੂ ਚੜ ਪਿਆ ਮਹੀਨਾ,
ਸਵੇਰ ਨੂੰ ਪੱਖੇ ਬੰਦ ਕਰਦਾ ਮੈਂ, ਬਾਹਰ ਸੌਂਦਾ ਹੱਲੇ ਬਰਾਂਡੇ 'ਚ, ਬਰਾਂਡੇ 'ਤੇ ਪੱਖਾ ਬੰਦ ਕਰ ਦਿੰਦਾ ਤੜਕੇ ਉੱਠ ਕੇ।
ਹਨਾ? ਤੇ ਮਤਲਬ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਬਈ ਹਰੀਆਂ ਸਬਜ਼ੀਆਂ ਜਿਹੜੀਆਂ ਖੇਤਾਂ 'ਚ ਉੱਗੀਆਂ ਹੋਈਆਂ, ਹਨਾ, ਉਹਨਾਂ ਨੂੰ ਆਪਾਂ ਅਹ, ਯਾਨੀ ਕਿ ਆਪਣੇ ਡਾਈਟ ਦੇ ਵਿੱਚ ਸ਼ਾਮਲ ਕਰੀਏ ਤੇ ਜਿਹੜੀ ਫਾਸਟ ਫੂਡ ਆ ਨਾ ਉਹਨੂੰ ਆਪਾਂ ਉਹ ਤੋਂ ਦੂਰ ਰਹੀਏ।
ਹਾਂਜੀ, ਉਹ ਤੋਂ ਦੂਰ ਰਹੀਏ।
ਤਕਰੀਬਨ ਮੈਦਾ ਜਿਹੜਾ ਨਾ, ਮੈਦਾ ਆਪਾਂ ਬਾਹਲਾ ਆਪਣੇ ਡਾਈਟ ਦੇ ਵਿੱਚ ਨਾ ਲਈਏ, ਹਨਾ?
ਹਾਂ, ਮੈਦਾ ਦਾ ਬਿਮਾਰੀਆਂ।
ਬਾਕੀ ਹੱਸਦੇ ਰਹੋ, ਵਸਦੇ ਰਹੋ, ਖੁਸ਼ੀਆਂ ਮਾਣੋ ਤੇ ਭੱਟੀ YouTube channel Wadala ਨੂੰ ਸਬਸਕ੍ਰਾਈਬਰ ਵੀ ਕਰ ਦਿਓ ਤੇ ਨਾਲ ਨਾਲ ਸ਼ੇਅਰਾਂ ਸ਼ੁਰਾਂ ਲਾਈਕਾਂ ਲੂਕਾਂ ਵੀ ਕਰ ਦਿਓ।
ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਰ ਦਿਓ।
ਠੀਕ ਆ ਜੀ, ਧੰਨਵਾਦ।